ਵਧੀਆ ਯਾਰ।
ਅੱਛਾ ਵੇ ਦੇਖ ਲੈ, ਇਹਦੇ ਵੱਲ ਅੱਖਾਂ ਵੱਲ ਦੇਖ ਲੈ ਮਾੜਾ ਜਿਹਾ।
ਨਹੀਂ ਨਹੀਂ ਭਰਾ, ਕਿਉਂ ਭਰਾ ਡਰਾਉਣਾ?
ਹੈਂ?
ਨਾ।
ਨਹੀਂ, ਮੈਂ ਡਰਾਉਣਾ ਕੱਲ ਹੀ ਆ।
ਨਹੀਂ।
ਅੱਛਾ ਮੇਰੀ ਗੱਲ ਸੁਣ, ਵਿਪਨ ਕੰਬਣ ਲੱਗ ਪਿਆ।
A few moments later.
Ludhiana.
ਹਾਂਜੀ ਹਾਂਜੀ, ਉਧਰ ਚੱਲੇ ਬਈ,
ਜਾਣਾ
ਉਧਰ ਲੁਧਿਆਣੇ ਚੱਲੇ,
ਘੰਟਾ ਘਰ ਜਾਣਾ,
ਉਧਰ ਹੀ ਚੱਲੇ ਆ ਜਾਣਾ
ਘੰਟਾ ਘਰ
ਲੁਧਿਆਣਾ, ਲੁਧਿਆਣਾ।
ਭਾਈ।
ਬੈਠੇ।
ਪਿੱਛੇ ਬਹਿ ਜਾਓ, ਪਿੱਛੇ।
ਆਟੋ ਆ ਨਹੀਂ ਨਾ, ਗਰਮੀ ਨੇ ਭਾਈ ਬੁਰਾ ਹਾਲ ਕੀਤਾ। ਹਾਂ ਹਾਂ ਹਾਂ, ਹੁਣ ਚੈਨ ਮਿਲਿਆ।
ਚਲੋ ਜੀ ਬਾਬੂ।
ਕਿਹੜੀ ਜਗ੍ਹਾ ਜਾਣਾ ਤੁਸੀਂ?
ਮੈਂ ਭਾਈ ਜੱਸੀਆਂ ਉਤਰਨਾ।
ਲੁਧਿਆਣਾ ਘੰਟਾ,
ਜੱਸੀਆਂ ਉਹਦਾ ਨਾਂ। ਤੁਸੀਂ?
ਲੁਧਿਆਣਾ ਘੰਟਾ।
ਘੰਟਾ ਘਰ।
ਹਾਂ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਭਾਜੀ।
ਕੀ ਨਾਮ ਬਾਈ ਤੁਹਾਡਾ?
ਵਿਪਨ ਨਾਮ ਹੈ।
ਵਿਪਨ।
ਹਾਂਜੀ, ਉਧਰ ਗਿਆ ਜੀ ਮੱਥਾ ਟੇਕਣ।
ਅੱਛਾ ਅੱਛਾ।
ਹਾਂ, ਉੱਥੋਂ ਆਇਆ।
ਤੁਸੀਂ ਕੀ ਨਾਮ ਤੁਹਾਡਾ?
ਰਾਮ ਸਿੰਘ।
ਰਸ਼ ਬਹੁਤ ਰਹਿੰਦਾ ਯਾਰ ਉੱਥੇ ਟੋਲ ਟੈਕਸ ਤੇ।
ਹਾਂਜੀ ਹਾਂਜੀ।
ਬੈਲਟ ਰੱਖ ਲੈ ਭਾਜੀ, ਬੈਲਟ। ਅੱਗੇ ਨਾਕਾ ਲੱਗਾ ਹੁੰਦਾ ਵੀ ਚੱਕਰ ਪੈ ਜਾਣਾ।
ਹਾਂਜੀ ਹਾਂਜੀ।
ਜਦੋਂ ਨਾ ਕਿੱਦਾਂ ਲੋੜਾ ਤੀਸਰੇ ਦਿਨ ਰੱਖੀ ਗਿਣਤੀ, ਉਹ ਤਾਂ ਸ਼ਾਮ ਨੂੰ ਪਤਾ ਲੱਗ ਜਾਂਦਾ ਗਿਣਤੀਆਂ ਕੌਣ ਜਿੱਤਿਆ ਕੌਣ ਹਾਰਿਆ, ਛੇ ਸੱਤ ਵਜੇ ਤੱਕ।
ਹੈਂ? ਅੱਛਾ।
ਉਹਨਾਂ ਨੇ ਤੀ ਤੀ ਤਿੰਨ ਤਰੀਕ को तीस तेईस जून को रखा।
ਇੱਕ ਨਾ ਸਾਡਾ ਯਾਰ ਦੋਸਤ ਸੀਗਾ,
ਹਾਂਜੀ।
ਉਹਨੂੰ ਨਾ ਜਿੱਦਾਂ ਪ੍ਰਸ਼ਾਦ ਵੰਡਦਾ ਪਿਆ ਸੀ ਬੰਦਾ,
ਅੱਛਾ ਜੀ।
अच्छा।
ਉਹਨੂੰ ਪ੍ਰਸ਼ਾਦ ਪੀਲੇ ਲਿਫਾਫੇ 'ਚੋਂ ਖਿਲਾਤਾ।
ਅੱਛਾ ਜੀ।
ਬਾਕੀਆਂ ਨੂੰ ਚਿੱਟੇ ਲਿਫਾਫੇ 'ਚੋਂ ਖਿਲਾਇਆ, ਉਹਨੂੰ ਪੀਲੇ ਲਿਫਾਫੇ 'ਚੋਂ ਖਵਾਤਾ।
ਅੱਛਾ।
ਉਹਦੇ ਨਾਲ ਜਿੱਦਾਂ ਅੰਦਰ ਉਦੋਂ ਤਾਂ ਕੁਛ ਨਹੀਂ ਹੋਇਆ ਉਹਨੂੰ।
हम्म।
ਅੱਛਾ।
ਅਗਲੇ ਦਿਨ ਨਾ ਜਦੋਂ ਮੈਂ ਉਹਦੇ ਘਰ ਗਿਆ, ਮੈਂ ਕਿਹਾ ਤੂੰ ਆਇਆ ਨਹੀਂ, ਅਸੀਂ ਇਕੱਠਿਆਂ ਨੇ ਜਾਣਾ ਸੀਗਾ।
ਅੱਛਾ।
ਉਹਦੇ ਨਾਲ ਦੋ ਦੋ ਆਵਾਜ਼ਾਂ ਨਿਕਲਣ ਲੱਗ ਪਈਆਂ,
अच्छा।
ਅੱਛਾ।
ਡਬਲ ਡਬਲ ਆਵਾਜ਼ ਨਿਕਲਣ ਲੱਗ ਪਈ। ਜਿੱਦਾਂ ਨਾ ਅੱਖਾਂ ਇੱਦਾਂ ਉੱਪਰ ਨੂੰ ਚੜ੍ਹ ਗਈਆਂ, ਇੱਦਾਂ ਇੱਦਾਂ ਕਰੀ ਜਾਵੇ, ਆ ਜਾ ਆ ਜਾ।
ਅੱਛਾ। ਅੱਛਾ। ਚੀਜ਼ ਚੀਜ਼ ਆ ਗਈ ਵਿੱਚ।
ਉਹਦੇ ਚੀਜ਼ ਆ ਗਈ।
ਅੱਛਾ ਜੀ।
ना ठीक कोई।
ਜਿਹਨੇ ਪ੍ਰਸ਼ਾਦ ਖਵਾਇਆ ਸੀਗਾ ਉਹ ਬੰਦਾ ਜਾਣਦਾ ਵੀ ਨਹੀਂ ਸੀ
ਹਾਂਜੀ। ਅੱਛਾ ਜੀ।
ਕੌਣ ਸੀ ਕੌਣ ਨਹੀਂ, ਉਹਨੇ ਖਾ ਲਿਆ ਉੱਦਾਂ ਹੀ।
ਜਗ੍ਹਾ ਜਗ੍ਹਾ ਦਿਖਾਇਆ?
ਹੈਂ?
ਜਗ੍ਹਾ ਤੇ ਜੀ?
ਨਾ ਨਾ, ਉੱਦਾਂ ਹੀ
ਅੱਛਾ ਜੀ।
हाँ,
ਅੱਛਾ ਜੀ।
ਸੜਕ 'ਤੇ ਤੁਰੇ ਜਾਂਦਾ ਖਵਾ ਗਿਆ।
पूरे जा
ਵਾਹ।
ਇੱਦਾਂ ਕਦੇ ਚੀਜ਼ ਖਾਣੀ ਨਹੀਂ ਚਾਹੀਦੀ।
ना जी ना, बिल्कुल भी नहीं।
ਇਹ ਸਹੀ ਗੱਲ ਹੈ, ਸਹੀ ਗੱਲ। ਅੱਜ ਕੱਲ੍ਹ ਭਾਜੀ ਯਕੀਨ ਤਾਂ ਹੈ ਨਹੀਂ ਕਿਸੇ ਤੇ।
ਹੂੰ।
जो रेलवे में सफर करता है वहाँ भी नहीं खानी चाहिए।
ਹੁਣ ਕੀ ਪਤਾ ਕਿ ਆਪਣਾ ਆਪਣੀ ਪ੍ਰੋਬਲਮ ਸੋਲਵ ਕਰ ਰਹੇ, ਦੂਜੇ ਨੇ ਪ੍ਰੋਬਲਮ 'ਚ ਪਾ ਦੇਣਾ।
वो बात।
ਹਾਂ, ਫੇਰ ਉਹਨੂੰ ਭਰਾਵਾ ਲੈ ਕੇ ਗਏ ਬਾਬੇ ਕੋਲ।
ਅੱਛਾ ਜੀ।
ਬਾਬੇ ਕਾਹਦੇ ਤਾਂਤਰਿਕ ਹੀ ਆ।
ਅੱਛਾ।
ਉਹ ਬਾਬਾ ਕਹਿੰਦਾ ਇਹਨੂੰ ਨਾ, ਕਹਿੰਦਾ ਇਹਨੇ ਕੋਈ ਚੀਜ਼ ਖਾ ਲਈ ਆ, ਖਾ ਕੇ ਨਾ ਇਹਦੇ ਵਿੱਚੋਂ ਚੀਜ਼ਾਂ ਵੜ ਗਈਆਂ ਆ।
ਅੱਛਾ।
ਚੀਜ਼ ਕੋਈ ਹੋਣੀ ਕੋਈ ਚੜੇਲ ਚੜੂਲ,
हाँ हाँ, कुछ न कुछ तो होने नहीं भूत प्रेत।
ਹਾਂਜੀ।
ਹਾਂ ਹਾਂ, ਉਹ ਵੜ ਗਈ ਇਹਦੇ ਅੰਦਰ। ਮੈਂ ਕਿਹਾ ਫੇਰ ਹੁਣ? ਕਹਿੰਦਾ ਇਹਨੂੰ ਠੀਕ ਕਰਨਾ ਪੈਣਾ। ਮੈਂ ਕਿਹਾ ਠੀਕ ਕਰੋ ਫਿਰ।
हाँ।
ਹੂੰ, ਉਹ ਤਾਂ ਕਰਨਾ ਪੈਣਾ।
ਕਹਿੰਦਾ ਇੱਕ ਖੋਪੜੀ ਲਓ,
ਅੱਛਾ ਜੀ।
अच्छा।
ਖੋਪੜੀ ਕਹਿੰਦਾ ਲਓ ਬਾਂਦਰ ਦੀ।
ਅੱਛਾ।
अच्छा।
ਮੈਂ ਕਿਹਾ ਹੁਣ ਬਾਂਦਰ ਦੀ ਖੋਪੜੀ ਕਿੱਥੋਂ ਲੱਭੀਏ?
हम्म, चलो।
ਹਾਂ, ਤੇ ਉਹ ਕਿੱਥੋਂ ਲੱਭਣੀ ਸੀ?
ਨਹੀਂ ਫੇਰ ਲੱਭ ਲਈ ਬਾਂਦਰ ਦੀ ਖੋਪੜੀ।
अच्छा।
ਕਹਿੰਦਾ ਲੱਭੋ ਲਓ ਬਾਂਦਰ ਦੀ ਖੋਪੜੀ। ਉਹਨੇ ਇੱਕ ਬੰਦਾ ਦੱਸਿਆ, ਕਹਿੰਦਾ ਉਹ ਤੋਂ ਤੈਨੂੰ ਮਿਲੂਗੀ।
अच्छा अच्छा।
ਉਹਦੇ ਕੋਲ ਬਾਂਦਰ ਦੀ ਵੀ ਖੋਪੜੀ, ਅਜਗਰ ਦੇ ਪੈਰ
ਅੱਛਾ। ਅੱਛਾ ਜੀ।
ਤੇ ਸੱਪ ਦੀ ਪੂੰਛ,
ਬੰਦੇ ਕੀ ਵੀ ਹੋਣੀ ਹੈ।
ਹਾਂ ਬੰਦੇ ਦੀਆਂ ਉਂਗਲਾਂ,
ਹਾਂ, ਉਹ ਵੀ ਆਈ ਵੀ।
ਬੰਦੇ ਦੀਆਂ ਉਂਗਲਾਂ, ਐਦਾਂ ਉਹਨੇ ਸਾਰਾ ਕੁਝ ਰੱਖਿਆ।
ਹੂੰ।
ਕਹਿੰਦਾ ਖੋਪੜੀ ਲੈ ਕੇ ਨਾ, ਜਿੱਦਾਂ ਆਹ ਦੇਖੋ, ਆਹ ਬਾਂਦਰ ਦੀ ਖੋਪੜੀ ਆ,
ਹੂੰ, ਹਾਂ।
ਇੰਨੀ ਕੁ ਹੁੰਦਾ ਮੂੰਹ ਉਹਦਾ ਬਾਂਦਰ ਦਾ।
ਹੂੰ।
ਫਿਰ ਉਹਨੇ ਜਿੱਦਾਂ ਉੱਪਰ ਲਿਖਿਆ ਨਾ ਮੰਤਰ ਜਿਹਾ ਲਿਖਿਆ ਆ,
ਹੂੰ।
ਕਹਿੰਦਾ ਇਹਨੂੰ ਖੋਪੜੀ ਨੂੰ ਨਾ ਜਿੱਦਾਂ ਕਹਿੰਦਾ ਇਹਨੂੰ ਖੋਪੜੀ ਨੂੰ ਉਹਨੇ ਮੰਤਰ ਮਾਰਤਾ।
ਅੱਛਾ।
ਕਹਿੰਦਾ ਇੱਕ ਕੋਈ ਵੀ ਕੋਈ ਬੰਦਾ ਲੈ ਲਾ, ਉਹਨੂੰ ਕਹਿੰਦਾ ਨਾ ਇੱਦਾਂ ਪੰਜ ਵਾਰ ਫੂਕਾ ਮਰਾ ਲਾ ਉਹ ਤੋਂ,
ਅੱਛਾ।
ਫੂਕਾ ਹੀ ਮਾਰਨੀ ਆ, ਕਹਿੰਦਾ ਕੁਛ ਨਹੀਂ ਕਰਨਾ। ਕਹਿੰਦਾ ਖੋਪੜੀ ਨੂੰ ਬਸ ਸੱਟ ਦੇਣਾ ਫੇਰ ਤੂੰ। ਮੈਂ ਕਿਹਾ ਚਲੋ ਫੂਕਾ, ਮੈਂ ਕਿਹਾ ਹੁਣ ਕਿੱਥੋਂ ਮਰਾਵਾਂ? ਕਹਿੰਦਾ ਉਹ ਬੰਦੇ ਤੋਂ ਜਿੱਥੋਂ ਫੂਕਾ ਮਰਾਉਣੀ ਆ ਉਹਨੂੰ ਸਾਰੀ ਗੱਲ ਦੱਸਣੀ ਆ, ਇਹ ਸੱਚ ਦੱਸਣਾ ਆ। ਮੈਂ ਕਿਹਾ ਠੀਕ। ਤੇ ਹੁਣ ਜਿੱਦਾਂ ਤੁਹਾਨੂੰ ਆਪਾਂ ਭਾਈ ਦੱਸਤਾ ਸਾਰਾ ਸੱਚ, ਪੰਜ ਫੂਕਾਂ ਮਾਰ ਦਿਓ, ਮਾਰੂਗੇ
ਹੂੰ। ਉਹ ਭਾਜੀ ਯਾਰ।
ਮਾਰਨੇ ਕਾ ਨਹੀਂ ਡਰਦਾ, ਮਾਰਨੇ ਨਹੀਂ ਕਿਸੇ ਡਰਦਾ ਬੰਦੇ ਨੂੰ।
ਹੈਂ?
ਯਾਰ।
ਇੱਕ ਵਾਰ ਪੰਜ ਵਾਰ ਫੂਕਾਂ ਮਾਰ ਦਿਓ, ਨਹੀਂ ਤਾਂ ਜਿੱਦਾਂ ਕਹਿੰਦੇ ਹੱਥ 'ਚ ਇੱਕ ਵਾਰ ਫੜ ਲਓ ਇੱਦਾਂ ਘੁੱਟ ਕੇ, ਬਾਕੀ ਆਪ ਹੀ ਉਹਨੇ ਠੀਕ ਹੋ ਜਾਣਾ, ਤੁਹਾਨੂੰ ਕੁਛ ਨਹੀਂ ਹੋਣਾ।
ਹੂੰ।
ਹੈਂ
ਉਧਰ ਭਾਜੀ ਉਹਨਾਂ ਨੂੰ ਬੁਲਾਓ ਯਾਰ।
ਤੁਸੀਂ ਮਾਰੋਗੇ?
ਹੂੰ।
ਮਾਰ ਦਿਓ
ਨਾ ਜੀ।
ਵਿਪਨ, ਤੁਸੀਂ ਮਾਰ ਦਿਓ ਫੂਕਾ।
ਨਹੀਂ ਭਾਜੀ ਯਾਰ, ਸੌਰੀ ਯਾਰ ਭਾਜੀ।
ਹੈਂ ਚੱਲ ਫੜ ਲਾ ਵੇ ਹੱਥ 'ਚ।
ਨਹੀਂ ਨਹੀਂ ਭਾਜੀ ਯਾਰ।
ਅੱਛਾ ਅੱਖਾਂ 'ਚ ਦੇਖ ਲੈ ਇਹਦੀਆਂ।
ਨਹੀਂ ਭਾਜੀ ਯਾਰ, ਇੱਦਾਂ ਨਾ ਕਰੋ ਯਾਰ।
ਮੈਂ ਤਾਂ ਨਹੀਂ ਕੁਛ ਕੀਤਾ ਉਦਾਂ, ਉਹਦਾ ਤੈਨੂੰ ਮੈਂ ਦੱਸਿਆ, ਸੱਚ ਦੱਸਿਆ ਆ।
ਨਹੀਂ, ਉਹ ਤਾਂ ਤੁਹਾਡੀ ਗੱਲ ਨਾਲ ਸਹਿਮਤ ਆ ਭਾਜੀ।
ਨਹੀਂ ਫਿਰ ਮਾੜਾ ਜਿਹਾ ਫੜ ਲਾ।
ਨਹੀਂ ਨਹੀਂ ਭਾਜੀ ਯਾਰ, ਨਹੀਂ ਭਾਜੀ ਯਾਰ।
ਹੈਂ? ਅੱਛਾ ਵੇ ਦੇਖ ਲੈ, ਇਹਦੇ ਵੱਲ ਅੱਖਾਂ ਵੱਲ ਦੇਖ ਲੈ ਮਾੜਾ ਜਿਹਾ।
ਨਹੀਂ ਨਹੀਂ ਭਰਾ, ਕਿਉਂ ਭਰਾ ਡਰਾਉਣਾ?
ਹੈਂ?
ਨਾ
ਨਹੀਂ ਮੈਂ ਡਰਾਉਣਾ ਕੱਲ ਹੀ ਆ, ਜੋ ਸੱਚ ਆ ਸਹੀ ਆ।
ਨਹੀਂ ਯਾਰ, ਨਹੀਂ ਨਹੀਂ ਭਾਜੀ ਯਾਰ,
ਬਸ ਨਹੀਂ ਤਾਂ ਇਹਦੀ ਅੱਖਾਂ ਵੱਲ ਹੀ ਦੇਖ ਲੈ,
ਨਹੀਂ ਭਾਜੀ ਯਾਰ,
ਦੇਖ ਲੈ ਯਾਰ, ਉਹ ਬੰਦਾ ਸਾਡਾ ਸਹੀ ਹੋ ਜਾਊਗਾ।
ਨਹੀਂ ਭਾਜੀ, ਉਹਨਾਂ ਨੂੰ ਕਹਿਣਾ ਪਿੱਛੋਂ ਕਰਨਗੇ।
ਨਾ
ਉਹ ਤੁਸੀਂ ਭਾਈ ਤੁਸੀਂ ਫੜ ਲਓ ਮਾੜਾ।
ਨਾ ਨਹੀਂ ਲੋੜ ਹੀ ਨਹੀਂ ਮੈਂ।
ਇਹ ਤਾਂ ਅੱਗੇ ਭਾਜੀ ਮੈਂ ਚੱਕਰਾਂ ਤਾਂ ਹੀ ਤਾਂ ਬਾਬਾ ਜੀ ਦੇ ਜਾਂਦੇ ਆ।
ਅੱਛਾ ਮਾੜਾ ਜਿਹਾ ਫੜ ਲਓ ਅੰਕਲ, ਫੂਕ ਮਾਰ ਦਿਓ,
ਨਾ ਨਾ ਨਾ, ਕੁਛ ਵੀ ਨਹੀਂ ਕਰਨਾ ਆਪਾਂ ਨੇ।
ਆਪਣੀ ਗੋਦੀ 'ਚ ਰੱਖ ਲਓ।
ਨਾ ਜੀ ਨਾ।
ਹੈਂ?
ਨਹੀਂ ਯਾਰ।
ਹੁਣ ਤਾਂ ਨਹੀਂ ਕਰਦਾ।
ਵਿਪਨ ਤੁਸੀਂ ਫੜ ਲਾ, ਫੂਕ ਮਾਰ ਦੇ, ਇਹ ਖੋਪੜੀ ਦੀਆਂ ਅੱਖਾਂ ਵੱਲ ਦੇਖ ਲਾ।
ਨਹੀਂ ਨਹੀਂ ਭਾਜੀ ਯਾਰ, ਨਹੀਂ ਭਾਜੀ ਯਾਰ, ਨਹੀਂ ਨਹੀਂ ਭਾਜੀ ਯਾਰ, ਠੀਕ ਹੈ, ਸਾਲਾ ਖੜਾ ਹਲੇ ਤੱਕ।
ਅੱਛਾ ਮਾੜਾ ਜਿਹਾ ਫੜ ਲਾ ਫਿਰ ਇਹਨੂੰ।
ਉਹ ਨਹੀਂ ਭਾਜੀ ਯਾਰ, ਆਹ ਕੰਮ ਨਾ ਕਰੋ ਪਲੀਜ਼, ਇਹ ਕੰਮ ਨਾ ਕਰੋ।
ਹੈਂ? ਅੱਛਾ ਮੇਰੇ ਵੱਲ ਤਾਂ ਦੇਖ ਫਿਰ, ਇੱਧਰ ਨੂੰ ਮਾੜਾ ਜਿਹਾ।
ਕੋਈ ਨਹੀਂ ਕੋਈ ਨਹੀਂ ਭਾਜੀ।
ਅੱਛਾ ਇੱਧਰ ਨੂੰ ਤਾਂ ਦੇਖ ਲੈ ਮਾੜਾ ਜਿਹਾ। ਅੱਛਾ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲਾ, ਉਹ ਮੇਰੀ ਗੱਲ ਤਾਂ ਸੁਣ ਲਾ। ਹੈਂ? ਮੇਰੀ
ਭਾਜੀ ਮੈਂ ਅੱਗੇ ਬਹੁਤ ਪ੍ਰੋਬਲਮ ਫਸਿਆ ਹੋਇਆ ਭਾਜੀ।
ਅੱਛਾ ਮੈਂ ਮਜ਼ਾਕ ਕਰਦਾ ਸੀ, ਮੇਰੀ ਗੱਲ ਮੈਂ ਨਾ ਮਜ਼ਾ- ਉਹ ਭਰਾਵਾ ਨਾਕਾ ਲੱਗਾ ਮੂਹਰੇ, ਰੁਕ ਜਾ ਪੁਲਿਸ ਵਾਲੇ ਦੇ।
ਨਹੀਂ ਨਹੀਂ, ਉਹ ਦੂਜੇ ਪਾਸਿੰਗ ਵਾਲੇ ਆ, ਉਹ ਪਾ
ਆ ਪਾਸਿੰਗ ਵਾਲੇ ਨਹੀਂ ਆ, ਸਪੀਡੋਮੀਟਰ ਵਾਲੇ ਖੜੇ ਆ।
ਉਹ ਪਾਸਿੰਗ ਵਾਲੇ ਖੜਦੇ ਹੁੰਦੇ ਇੱਥੇ, ਜਿਹੜੇ ਗੱਡੀਆਂ ਪਾਸ ਕਰਾਉਂਦੇ ਆ।
ਅੱਛਾ ਮੇਰੀ ਗੱਲ ਸੁਣ, ਮੈਂ ਨਾ ਵੀਡੀਓ ਬਣਾਉਂਦਾ ਸੀ, ਆਹ ਦੇਖ ਆਹ ਕੈਮਰਾ ਲੱਗਾ ਆ, ਜਿਹੜੇ ਅਣਜਾਣ ਬੰਦੇ ਗੱਡੀ 'ਚ ਬਹਿ ਜਾਂਦੇ ਆ, ਏਦਾਂ ਕੋਈ ਉਹਨਾਂ ਨਾਲ ਮਖੌਲ ਕਰਦੇ, ਮੈਂ ਤਾਂ ਵੀਡੀਓ ਬਣਾਉਂਦਾ, ਮੈਂ ਪ੍ਰੈਂਕ ਕਰਦਾ ਸੀਗਾ।
ਸਾਡੇ ਭਾਈ ਪ੍ਰੈਂਕ ਨਾ ਦੂਜੇ ਦੇ ਸਾਹ ਸਿਖਾਉਣੇ ਆ ਨਾ। ਅੱਗੇ ਬਹੁਤ ਪ੍ਰੋਬਲਮ ਹੈ ਭਾਜੀ।
ਮੈਂ ਨਾ ਮੈਂ- ਨਹੀਂ ਉਹ ਤਾਂ ਚਲੋ ਬੱਕਰੀ ਗੱਲ, ਮੈਂ ਨਾ ਮਜ਼ਾਕ ਕਰਦਾ ਸੀ, ਕੋਈ ਬਾਂਦਰ ਦੀ ਖੋਪੜੀ, ਕੋਈ ਪ੍ਰਸ਼ਾਦ ਨਹੀਂ ਹੈਗਾ, ਕੁਝ ਨਹੀਂ ਹੈਗਾ। ਅੱਛਾ ਵੀ ਹੁਣ ਇੱਕ ਵਾਰ ਕਹਿ ਦੇ, ਅਣਜਾਣ ਬੰਦਾ ਕੋਈ ਗੱਡੀ 'ਚ ਨਾ ਬੈਠੇਗਾ ਤਾਂ
ਸਹੀ ਗੱਲ ਹੈ ਨਾ, ਆਟੋ 'ਚ ਬਹਿ ਜਾਵੇ ਇਹਨੂੰ ਟੈਨਸ਼ਨ ਨਹੀਂ ਪੈਂਦੀ।
ਟੈਨਸ਼ਨ ਨਹੀਂ ਪੈਂਦੀ, ਪੈ ਗਈ ਸੀ ਟੈਨਸ਼ਨ। ਅੱਛਾ ਕਹਿੰਦੇ Gourav pahwa ਨੂੰ ਸਬਸਕ੍ਰਾਈਬ ਕਰ ਦਿਓ। ਇੱਧਰ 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 ਕੈਮਰੇ ਵਾਲਾ, ਇਹ Gourav pahwa ਨੂੰ ਸਬ ਅੱਗ-
ਭਾਈ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਹੁਣ ਤਾਂ ਭਾਈ। ਏਦਾਂ ਕਦੇ ਨਾ ਬੈਠੋ ਕਿਸੇ ਨਾਲ, ਬੱਸ 'ਚ ਬੈਠੇ ਆ ਜਾਂ ਆਟੋ 'ਚ ਬੈਠੇ, ਜਿਹੜਾ ਤੁਹਾਡਾ ਸਫ਼ਰ ਜਾਂ ਤੁਹਾਡੇ ਕੋਲ ਆਪਣੀ ਬਾਈਕ ਵਗੈਰਾ ਹੈਗੀ ਆ, ਉਹ ਤੇ ਸਫ਼ਰ ਕਰ ਲਓ। ਏਦਾਂ ਕਿਸੇ ਨਾਲ ਬੈਠੋਗੇ ਤੇ ਏਦਾਂ ਪ੍ਰੈਂਕ ਹੁੰਦਾ ਭਾਈ, ਸਾਹ ਸੁੱਕ ਜਾਂਦੇ।
ਸਾਹ ਸਾਹ ਸੁੱਕ ਗਏ, ਸਾਹ ਸੁੱਕ ਗਏ ਸੀ, ਇਹਦੇ ਵੱਲ ਦੇਖਦਾ ਵੀ ਨਹੀਂ ਸੀਗਾ।
ਹਾਂ, ਸਹੀ ਹੈ ਬਾਤ, ਸਹੀ ਹੈ, ਗੱਲ ਸੱਚੀ ਹੈ ਯਾਰ।
ਓਏ ਅੰਕਲ ਹੁਣ ਤਾਂ ਫੜਾ ਹੁਣ ਤਾਂ।
ਨਾ ਭਰਾ, ਤੂੰ ਪਹਿਲਾਂ ਹੀ ਡਰਾਇਆ ਹੁਣ ਕੀ ਬਣਨਾ।
ਲਓ ਜੀ ਲਓ। ਵਿਪਨ ਕੰਬਣ ਲੱਗ ਪਿਆ।
ਲਾ ਲਾ ਦੇ ਲੁਧਿਆਣੇ ਹੁਣ।
ਹਾਂਜੀ ਹਾਂਜੀ, ਹੁਣ ਤਾਂ ਬਸ ਉਤਰੇ ਇੱਥੇ ਆ ਸਾਲਾ।
ਵਿਪਨ ਨੂੰ ਦੱਸਤਾ ਆਪਾਂ ਮਜ਼ਾਕ ਕਰਦੇ ਆ। ਵਿਪਨ, ਇਹਨੂੰ ਫੜ ਲਾ ਮਾੜਾ ਜਿਹਾ।
ਨਹੀਂ ਭਾਈ, ਤੂੰ ਮੈਨੂੰ ਲਾ ਦੇ ਯਾਰ, ਬਸ ਲਾ ਦੇ, ਮੇਰਾ ਤਾਂ ਰਾਹ ਵੀ ਪਿੱਛੇ ਰਹਿ ਗਿਆ।
ਲਾ ਦੇ।
ਹਾਂਜੀ ਹਾਂਜੀ, ਲਾ ਦੋ, ਰਿਕੁਐਸਟ ਹੀ ਆ।
ਅੰਕਲ, ਤੂੰ ਤਾਂ ਘੰਟਾ ਘਰ ਜਾਣਾ, ਰੁਕ ਜਾ ਹਲੇ।
ਭਰੀ ਤਾਂ ਭਾਜੀ।
ਬਸ ਭਰਾਵਾ ਤੂੰ ਹੋਰ ਮੈਨੂੰ ਪਾ
ਉਹ ਮੈਂ ਅੰਕਲ ਘੰਟਾ, ਉਹ ਤੈਨੂੰ ਅੱਗੇ ਲਾ ਦੇਣਾ ਅੰਕਲ। ਅੰਕਲ ਪਹਿਲਾਂ ਡਰ ਗਿਆ ਜਲਦੀ।
ਖੋਲ।
ਉਹ ਰੁਕ ਜਾ, ਏਦਾਂ ਗੱਡੀ ਨਹੀਂ ਖੁੱਲਣੀ, ਇਹ ਗੱਡੀ ਨੂੰ ਬੂਮ ਬੂਮ ਕਹਿਣਾ ਪੈਣਾ।
ਚੱਕ ਲੱਗ ਬੂਮ ਬੂਮ।
ਸ਼ਾਕਾ ਲਾਕਾ ਬੂਮ ਬੂਮ।
ਆ ਕਰਿਆ।
ਲਓ ਜੀ, ਲਾ ਤਾ।
ਚੰਗਾ ਜਾਦੂ ਦਿਖਾਇਆ ਭਰਾਵਾ।
ਅੰਕਲ, ਤੂੰ ਤਾਂ ਨਹੀਂ ਹੁੰਦਾ ਨਾ। ਚੰਗਾ ਚੰਗਾ।
ਜਾ ਯਾਰ।